ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹਾਂ ਬਰਨਾਲਾ ਟਰੈਕਟਰ ਮੰਡੀ ਤੇ, ਜੋ ਕਿ ਹਰ ਸੋਮਵਾਰ ਲੱਗਦੀ ਹੈ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਮਹਿੰਦਰਾ 605 DI Arjun Novo. ਤੇ ਤੁਸੀਂ ਦੇਖ ਸਕਦੇ ਹੋ ਟਰੈਕਟਰ ਮੋਡੀਫਾਈ ਕੀਤਾ ਹੋਇਆ, ਤੁਹਾਨੂੰ ਆਪਾਂ ਦਿਖਾਵਾਂਗੇ। ਮਾਡਲ 2017 ਹੈਗਾ ਇਹ। ਪਹਿਲਾ ਨੰਬਰ ਤੇ ਬੰਪਰ ਦੇਖੋ ਤੁਸੀਂ, ਤੁਹਾਨੂੰ ਆਪਾਂ ਰੰਗ ਪੇਂਟ ਚੈੱਕ ਕਰਾਉਣੇ ਆ। ਰੇਡੀਅਲ ਦੇ ਟਾਇਰਾਂ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ, ਪੰਜ ਲਾਈਨਾਂ ਟਾਇਰ ਨੇ। ਰਿਮ ਦਿਖਾਉਣਾ ਨੂੰ ਤੁਹਾਨੂੰ।
ਸਣੇ ਰਿਮ 40,000 ਦੇ ਨੇ।
ਠੀਕ ਹੈ ਜੀ, ਸਣੇ ਰਿਮ ਬਾਈ ਕਹਿੰਦਾ 40,000 ਦੇ ਨੇ।
ਬੰਪਰ ਵੱਡਾ ਘੋੜਾ ਧੱਕਵਾਂ।
ਹਾਂਜੀ ਹਾਂਜੀ।
ਡਬਲ ਵਾਲਿਆਂ ਦਾ।
ਤੇ ਮਗਰਲੇ ਟਾਇਰ ਵੀ ਰੇਡੀਅਲ ਦੇ ਪਾਏ ਹੋਏ ਨੇ। BKT ਦੇ ਟਾਇਰ ਨੇ ਤੇ ਡਾਊਨ ਸੀਲਿੰਗ ਛਤਰੀ ਕੀਤੀ, ਹੁਣ ਮੈਂ ਦਿਖਾਉਣਾ। ਸਕਰੀਨ ਲੱਗੀ ਹੋਈ ਆ, ਸਟੀਅਰਿੰਗ, ਮਿਊਜ਼ਿਕ ਸਿਸਟਮ ਵੀ ਨਾਲ ਹੈ ਪਾਇਨੀਅਰ ਦਾ। ਮੂਹਰਲੇ ਪਾਸੇ ਵੀ LED ਲੱਗੀ ਹੋਈ ਆ, ਦੇਖ ਸਕਦੇ ਹੋ। ਹਰ ਮੈਦਾਨ ਫਤਿਹ ਲਿਖਿਆ ਆਉਂਦਾ ਜੀ। ਤੇ 6,50,000 ਰੁਪਏ ਟਰੈਕਟਰ ਦੀ ਡਿਮਾਂਡ ਹੈ।
ਫਸਟ ਪਾਰਟੀ, ਬਰਨਾਲਾ ਨੰਬਰ।
ਫਸਟ ਪਾਰਟੀ ਹੈ, ਬਰਨਾਲਾ ਨੰਬਰ ਹੈ।
ਓਰੀਜਨਲ ਟਰੈਕਟਰ ਆ ਸਾਰਾ।
ਸਾਰਾ ਓਰੀਜਨਲ ਇਹ ਬਾਈ ਕਹਿੰਦਾ ਧੋਤਾ ਵੀ ਨਹੀਂ ਹੈਗਾ, ਟਰੈਕਟਰ ਹੀ ਲਿਆਤਾ। ਆ ਦੇਖੋ ਰੰਗ।
ਨਵਾਂ ਨਕੋਰ ਟਰੈਕਟਰ।
ਸਾਰਾ ਛਿੱਟੇ ਆਈਂ ਵੱਜੇ ਪਏ ਨੇ ਗਾਰੇ ਦੇ। 3 ਸਪੀਡ ਆ ਨਾ ਜੀ ਇਹਦਾ?
ਹਾਂ ਹਾਂ।
3 ਸਪੀਡ ਹੈ।
ਨੋਵਾ DI 605।
Nova DI 605। ਮਗਰਾੜ ਵੀ ਬਿਲਕੁਲ ਸਾਫ਼ ਪਏ ਨੇ। ਡੰਡਾ ਟਰਾਵਲ ਸਮੇਤ ਹੈ, ਡਬਲ ਡਿਸਟ੍ਰੀਬਿਊਟਰ ਦੇ ਵਿੱਚ। ਜੇ ਕੋਈ ਵੀਰ ਟਰੈਕਟਰ ਖਰੀਦਣਾ ਚਾਹਵਾਨ ਆ ਮਹਿੰਦਰਾ 605 ਨੋਵਾ DI, ਤਾਂ ਆਪਾਂ ਫੋਨ ਨੰਬਰ ਦੱਸ ਦਾਂਗੇ, ਤੁਸੀਂ ਕਾਲ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਰੇਡੀਅਲ ਦੇ ਟਾਇਰਾਂ ਦੇ ਵਿੱਚ ਹੈ। ਨੰਬਰ ਦੱਸ ਦੀਂ ਮੈਨੂੰ, ਮੈਂ ਪਾ ਦੂੰਗਾ।
ਬਰਨਾਲਾ। ਤੇ ਆਪਾਂ ਫੋਨ ਨੰਬਰ ਦੱਸ ਦਾਂਗੇ, ਤੁਸੀਂ ਕਾਲ ਕਰਕੇ ਟਰੈਕਟਰ ਖਰੀਦ ਸਕਦੇ ਹੋ ਬਰਨਾਲਾ ਟਰੈਕਟਰ ਮੰਡੀ ਦੀ। ਤੇ ਬਾਈ ਟਰੈਕਟਰ ਲੈ ਕੇ ਆਇਆ ਹਜੇ ਤੇ ਹੁਣ ਸਾਰੀ ਇਹਦਾ ਮੰਡੀ ਲਾਇਆ, ਫੁੱਲ ਮੋਡੀਫਾਈ ਆ, ਤੁਸੀਂ ਦੇਖ ਸਕਦੇ ਹੋ।